ਕਸਬਾ ਆਦਮਪੁਰ ਦੇ ਜੇਸੀ ਕਲੱਬ ਵੱਲੋਂ ਨੌਵਾਂ ਸਮੂਹਿਕ ਵਿਆਹ ਸੰਮੇਲਨ ਕਰਵਾਇਆ ਗਿਆ, ਜਿਸ 'ਚ ਤਿੰਨ ਗਰੀਬ ਲੜਕੀਆਂ ਦੇ ਵਿਆਹ ਕਰਵਾਏ ਗਏ। ਇਹ ਵਿਆਹ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਪੂਰੀ ਗੁਰਮਰਿਆਦਾ ਨਾਲ ਕਰਵਾਏ ਗਏ ਅਤੇ ਲੜਕੀਆਂ ਨੂੰ ਲੋੜ ਅਨੁਸਾਰ ਘਰ 'ਚ ਵਰਤਣ ਵਾਲਾ ਸਮਾਨ ਵੀ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜੇਸੀ ਕਲੱਬ ਸਮੇਂ-ਸਮੇਂ ਸਿਰ ਗਰੀਬ ਵਰਗ ਦੇ ਲੋਕਾਂ ਦਾ ਭਲਾ ਕਰਦੀ ਰਹਿੰਦੀ ਹੈ। ਇਹਨਾਂ ਸਮਾਗਮਾਂ ਦੌਰਾਨ ਸਾਰੇ ਹੀ ਕਲੱਬ ਦੇ ਮੈਂਬਰਾਂ ਦਾ ਵਿਸ਼ੇਸ਼ ਯੋਗਦਾਨ ਰਿਹਾ।
ਸੀ ਦਵਿੰਦਰ ਸਿੰਘ ਸੂਰੀ, ਆਦਮਪੁਰ ਤੋਂ ਪ੍ਰਧਾਨ ਜੇਸੀ ਕਲੱਬ ਦਾ। ਅਸੀਂ ਜ਼ਰੂਰਤਮੰਦ ਕੁੜੀਆਂ ਦੇ ਵਿਆਹ ਕਰਵਾਈਦੇ ਆ। ਨੌਵਾਂ ਜਿਹੜਾ ਐਤਕੀ ਸਮੂਹਿਕ ਵਿਵਾਹ ਸੰਮੇਲਨ ਮਹਾਰਾਜਾ ਪੈਲਸ, ਜੋ ਕਿ ਐਟ ਅ ਟਾਈਮ ਚੱਲ ਰਿਹਾ ਜੀ, ਇਹਦੇ ਵਿੱਚ ਅਸੀਂ ਉਸ ਜ਼ਰੂਰਤਮੰਦ ਕੁੜੀਆਂ ਨੂੰ ਘਰੇਲੂ ਸਮਾਨ ਜੋ ਕਿ ਸਾਰਾ ਦਈਦਾ ਬੱਚਿਆਂ ਨੂੰ, ਸਿਲਾਈ ਮਸ਼ੀਨ, ਅਲਮਾਰੀ, ਬੈੱਡ, ਜਿੰਨਾ ਵੀ ਘਰੇਲੂ ਸਮਾਨ ਹੁੰਦਾ, ਜੋ ਵੀ ਸਾਰਾ ਖਰਚਾ ਹੁੰਦਾ, ਅਸੀਂ ਉਹ ਕਲੱਬ ਵੱਲੋਂ ਸਾਰਾ ਕਰਦੇ ਹਾਂ। ਇਹਦੇ ਵਿੱਚ ਕੋਈ ਵੀ ਕਿਸੇ ਵੀ ਉਹਨਾਂ ਦੇ ਮਾਪਿਆਂ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ। ਸਾਰਾ ਜੋ ਵੀ ਆ ਖਰਚਾ ਸਾਰਾ ਇਸ ਕਲੱਬ ਵੱਲੋਂ ਹੀ ਕੀਤਾ ਜਾਂਦਾ ਹੈ।
ਅੱਜ ਬੜਾ ਸ਼ੁਭ ਦਿਹਾੜਾ ਹੈ। ਅੱਜ ਜੇਸੀ ਕਲੱਬ ਆਦਮਪੁਰ ਵੱਲੋਂ ਤਿੰਨ ਬੇਟੀਆਂ ਦੇ ਆਨੰਦ ਕਾਰਜ ਦਾ ਰਸਮ ਪੂਰੀ ਕੀਤੀ ਜਾ ਰਹੀ ਹੈ। ਇਹ ਸਾਡੇ ਲੋੜਵੰਦ ਪਰਿਵਾਰਾਂ ਦੇ ਜਿੰਨੇ ਵੀ ਵਿਆਹ ਦਾ ਖਰਚਾ ਸਾਡੇ ਜੇਸੀ ਕਲੱਬ ਵੱਲੋਂ ਪੂਰਾ ਚੱਕਿਆ ਜਾਂਦਾ ਹੈ ਔਰ ਮਾਲਕ ਦਾ ਸ਼ੁਕਰ ਹੈ, ਉਹਨਾਂ ਨੇ ਸਾਡੇ ਸਾਰੇ ਮੈਂਬਰਾਂ ਨੂੰ ਇਸ ਸੇਵਾ ਦਾ ਮੌਕਾ ਦਿੱਤਾ।
ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।